ਰੁੱਖ ਵੱਢੇ ਤੇ ਛਾਵਾਂ ਗਈਆਂ, ਰੁੱਖ ਵੱਢੇ ਤੇ ਛਾਵਾਂ ਗਈਆਂ, ਮਾਵਾਂ ਨਾਲ ਦੁਆਵਾਂ ਗਈਆਂ। ਬਾਪੂ ਬਾਝੋਂ ਹੱਲਾਸ਼ੇਰੀ, ਬਿਨਾਂ ਭਰਾਵਾਂ ਬਾਹਾਂ ਗਈਆਂ। ਪੈਕਟ ਬੰਦ ਨੇ ਲੱਸੀ ਤੇ ਦੁੱਧ ਦੇ, ਪੈਕਟ ਬੰਦ ਨੇ ਲੱਸੀ ਤੇ ਦੁੱਧ ਦੇ, ਕਿੱਲਿਓਂ ਮੱਝਾਂ ਗਾਵਾਂ ਗਈਆਂ। ਪਿੰਡਾਂ ਵਿੱਚੋਂ ਰੂਹ ਹੀ ਉੱਡ ਗਈ, ਪਿੰਡਾਂ ਵਿੱਚੋਂ ਰੂਹ ਹੀ ਉੱਡ ਗਈ, ਸ਼ਹਿਰਾਂ ਵੱਲ ਜਦ ਰਾਹਵਾਂ ਗਈਆਂ। ਚਾਰੇ ਪਾਸੇ ਰੋੜੇ ਪੱਥਰ, ਹਰੀਆਂ ਭਰੀਆਂ ਥਾਵਾਂ ਗਈਆਂ। ਪੌਣਾਂ ਵਿੱਚ ਜ਼ਹਿਰਾਂ ਘੁਲੀਆਂ, ਪੌਣਾਂ ਦੇ ਵਿੱਚ ਜ਼ਹਿਰਾਂ ਘੁਲੀਆਂ, ਮਿੱਠੀਆਂ ਸਾਫ਼ ਹਵਾਵਾਂ ਗਈਆਂ। ਵਿੱਚ ਪਰਦੇਸਾਂ ਧੀਆਂ ਰੁਲਦੀਆਂ, ਵਿੱਚ ਪਰਦੇਸਾਂ ਧੀਆਂ ਰੁਲਦੀਆਂ, ਨਖਰੇ ਨਾਜ਼ ਅਦਾਵਾਂ ਗਈਆਂ। ਮਾਨ ਬੰਦੇ ਫਿਰਦੇ ਬਣੇ ਮਸ਼ੀਨਾਂ, ਮਾਨ ਬੰਦੇ ਫਿਰਦੇ ਬਣੇ ਮਸ਼ੀਨਾਂ, ਸੁੱਖ ਜੀਵਨ ਸਾਰੀਆਂ ਸੁੱਖ ਸੁਵਿਧਾਵਾਂ ਗਈਆਂ, ਸੁੱਖ ਜੀਵਨ ਸਾਰੀਆਂ ਸੁੱਖ ਸੁਵਿਧਾਵਾਂ ਗਈਆਂ।